ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਪਵਿੱਤਰ ਨਗਰੀ ਆ। ਕੁਝ ਜਿਹੜੇ ਪੰਜਾਬ ਨੂੰ ਅੱਗ ਲਾਉਣ ਵਾਲੇ ਵਿਅਕਤੀਆਂ ਨੇ ਚਾਰ ਤਰੀਕ ਨੂੰ, ਯਾਨੀ ਚਾਰ ਅਗਸਤ ਨੂੰ ਕਾਲ ਦਿੱਤੀ ਆ ਉਹਨਾਂ ਨੇ ਵੀ ਅਸੀਂ ਮਾਨਯੋਗ ਐਸਪੀ ਸਰਦਾਰ HARPAL SINGH ਜੀ ਦੇ ਪੁਤਲੇ ਫੂਕਾਂਗੇ। ਦਾਸ Gursimran Singh Mand, ਮੈਂ ਤੁਹਾਨੂੰ ਇੱਕ ਚੈਲੰਜ ਕਰਦਾ ਵਾਂ, ਮੈਂ ਐਸਪੀ ਸਰਦਾਰ HARPAL SINGH ਜੀ ਨਾਲ ਅੱਜ ਵੀ ਖੜਾ, ਕੱਲ੍ਹ ਵੀ ਖੜਾ, ਅੱਗੇ ਵੀ ਖੜੂੰਗਾ। ਮੈਂ ਸਰਦਾਰ HARPAL SINGH ਜੀ ਨੂੰ ਸਲੂਟ ਕਰਦਾ ਵਾਂ ਜਿਹੜੇ ਸੱਚੀ ਗੱਲ ਕੀਤੀ ਆ ਕੋਰਟ ਦੇ ਵਿੱਚ, ਕਿਉਂਕਿ ਸੱਚ ਛੁਪ ਨਹੀਂ ਸਕਦਾ, ਕਿਉਂਕਿ ਪੰਜਾਬ ਨੂੰ ਅੱਗ ਲਾਈ ਆ, ਪੈਸੇ ਬਣਾਏ ਨੇ ਇਹਨਾਂ ਨੇ, ਫੰਡਿੰਗ ਬਹੁਤ ਆਈ ਆ ਔਰ ਐਨ ਐਸ ਏ ਲੱਗੀ ਆ ਇਹਨਾਂ ਲੋਕਾਂ ਤੇ। ਹੁਣ ਇਹ ਮਛਲੀ ਵਾਂਗੂ ਤੜਫਦੇ ਆ ਬਈ ਸਾਨੂੰ ਬਾਹਰ ਕੱਢੋ। ਪਹਿਲਾਂ ਤਾਂ ਮਾਂ ਬਲਵਿੰਦਰ ਕੌਰ ਨੂੰ ਅਕਲ ਚਾਹੀਦੀ ਆ, ਕਦੇ ਕਹਿੰਦੀ ਆ ਮੇਰਾ ਮੁੰਡਾ ਖਾਲਿਸਤਾਨੀ ਆ, ਉਹ ਕਹਿੰਦਾ ਮੈਂ ਖਾਲਿਸਤਾਨੀ ਆ, ਕਦੇ ਕਹਿੰਦਾ ਨਹੀਂ ਹੈਗੀ। ਇਸ ਇਹਨਾਂ ਲੋਕਾਂ ਦਾ ਕੋਈ ਦੀਨ ਨਹੀਂ, ਇਮਾਨ ਨਹੀਂ। ਮੈਂ ਕਹੂੰਗਾ ਪੰਜਾਬ ਦੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਨੂੰ ਅਪੀਲ ਕਰਦਾ ਵਾਂ, ਚਾਰ ਤਰੀਕ ਨੂੰ ਇਹਨਾਂ ਦੇ ਲਾਠੀਆਂ ਮਾਰ ਮਾਰ ਇਹਨਾਂ ਦਾ ਧੂੰਆਂ ਕੱਢ ਦਿਓ। ਇਹ ਲਵਾਰਸ ਜਥੇਬੰਦੀ ਆ, ਜਿਹੜੀ ਵਾਰਸ ਜਥੇਬੰਦੀ ਬਣਾਈ ਆ, ਲਵਾਰਸ ਆ ਇਹ। ਮੈਂ ਪੰਜਾਬ ਪੁਲਿਸ ਦੇ ਨਾਲ ਪਹਿਲਾਂ ਵੀ ਖੜਾ, ਅੱਜ ਵੀ ਖੜਾ, ਅੱਗੇ ਨੂੰ ਖੜੂੰਗਾ, ਕਿਉਂਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਪਵਿੱਤਰ ਨਗਰੀ ਆ, ਉੱਥੇ ਲੋਕ ਵਿਦੇਸ਼ਾਂ ਤੋਂ ਆਉਂਦੇ ਆ, ਪੂਰੇ ਆਲ ਇੰਡੀਆ ਚੋਂ ਆਉਂਦੇ ਆ ਨਤਮਸਤਕ ਹੋਣ ਵਾਸਤੇ। ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨਗਰੀ, ਸ਼੍ਰੀ ਦੁਰਗਿਆਣਾ ਮੰਦਿਰ, ਸ਼੍ਰੀ ਬਾਲਮੀਕ ਤੀਰਥ ਔਰ ਹੋਰ ਵੀ ਕਈ ਜਗ੍ਹਾ ਜਾਂਦੇ ਆ। ਇਸ ਕਰਕੇ ਉੱਥੇ ਮਾਹੌਲ ਨਾ ਖਰਾਬ ਕਰਿਓ ਲਵਾਰਸ ਜਥੇਬੰਦੀ ਆ, ਤੁਹਾਨੂੰ ਮੈਂ ਕਹਿ ਰਿਹਾ ਵਾਰ-ਵਾਰ। ਨਹੀਂ ਮੈਂ Gursimran Singh Mand ਚਾਰ ਤਰੀਕ ਨੂੰ ਤੁਹਾਡੇ ਸਾਹਮਣੇ ਆਊਂਗਾ, ਤੁਹਾਡਾ ਵਿਰੋਧ ਮੈਂ ਕਰੂੰਗਾ। ਤੁਸੀਂ ਇੱਕ ਵੀ ਪੋਸਟਰ ਜਲਾ ਕੇ ਦਿਖਾ ਦਿਓ ਜਾਂ ਫਾੜ ਕੇ ਦਿਖਾ ਦਿਓ ਸਰਦਾਰ HARPAL SINGH ਜੀ ਦਾ, ਤੁਹਾਨੂੰ ਮੈਂ ਦੱਸੂੰਗਾ ਤੁਸੀਂ ਕੀ ਚੀਜ਼ ਹੋ। ਮੈਂ ਪੰਜਾਬ ਪੁਲਿਸ ਨੂੰ ਹੱਥ ਜੋੜ ਕੇ ਇੱਕ ਨਿਵੇਦਨ ਕਰਦਾ, ਬੇਨਤੀ ਕਰਦਾ ਵਾਂ, ਜੇ ਸਾਡੇ ਇਮਾਨਦਾਰ ਬੱਬਰ ਸ਼ੇਰ ਪੁਲਿਸ ਅਫਸਰ ਸਰਦਾਰ HARPAL SINGH ਜੀ ਦਾ ਕੋਈ ਵੀ ਇਹਨਾਂ ਨੇ ਪੁਤਲਾ ਸਾੜਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਉਸ ਦਿਨ ਤੋਂ ਹਰ ਗਲੀ ਗਲੀ ਵਿੱਚ ਅੰਮ੍ਰਿਤਪਾਲ ਦੇ ਪੁਤਲੇ ਫੁਕਵਾਊਂਗਾ, ਜਿਹੜਾ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ, ਤੇ ਨਾਲ ਅੰਮ੍ਰਿਤਪਾਲ ਮਹਿਰੋਂ ਦੇ ਫੁਕਵਾਊਂਗਾ, ਕਿਉਂਕਿ ਅੱਜ ਤੱਕ ਉਹ ਫੜਿਆ ਨਹੀਂ ਗਿਆ। ਕਿਉਂਕਿ ਲੋਕਾਂ ਨੇ ਅੱਗ ਲਾ ਕੇ ਲਾਂਬੂ ਲਾਤਾ, ਕਿੰਨੇ ਲੋਕ ਇਹਨਾਂ ਨੇ ਜੇਲ੍ਹਾਂ ਵਿੱਚ ਬੰਦ ਕਰਾਤੇ, ਅੱਜ ਕਿੰਨੇ ਲੋਕਾਂ ਦੀ ਪੈਰਵੀ ਕਰਦੇ ਵੇ ਦੱਸੋ ਜੀ। ਇਹ ਕਿਆ ਸਾਡੇ ਨੂੰ ਸਾਡੇ ਜਿਹੜਾ ਬੀ ਆਰ ਅੰਬੇਦਕਰ ਜੀ ਦਾ ਸੰਵਿਧਾਨ ਬਣਿਆ, ਅਸੀਂ ਉਹਨੂੰ ਮੰਨਾਂਗੇ ਨਹੀਂ?
ਅਸੀਂ ਸਾਨੂੰ ਨਾ ਖਾਲਿਸਤਾਨ ਚਾਹੀਦਾ, ਨਾ ਸਾਨੂੰ ਕਿਸੇ ਸਿੱਖ ਨੂੰ ਚਾਹੀਦਾ। ਇਹ ਖਾਲਿਸਤਾਨੀ ਲੋਕਾਂ ਨੂੰ ਤਾਂ ਪਾਕਿਸਤਾਨ ਚਲੇ ਜਾਣਾ ਚਾਹੀਦਾ ਵਾ। ਅਸੀਂ ਸਾਡੀ ਜਿਹੜੀ ਪੰਜਾਬ ਪੁਲਿਸ ਆ, ਅਸੀਂ ਉਹਨਾਂ ਦੇ ਹੁਕਮ ਤਤਪਰ ਮੰਨਾਂਗੇ। Law and order Shri D G P Sahib Arpit Shukla ji ਨੂੰ ਵੀ ਬੇਨਤੀ ਕਰਦਾ ਵਾਂ, ਇਹਨਾਂ ਦੇ ਜੂਤ ਫੇਰੋ ਇਹਨਾਂ ਦੇ, ਕਿਉਂਕਿ ਜਦੋਂ ਪੰਜਾਬ ਪੁਲਿਸ ਚੌਵੀ ਘੰਟੇ ਸਾਡੀ ਰੱਖਿਆ ਕਰਦੀ ਆ, ਚਲੋ ਪਚਾਨਵੇਂ ਪਰਸੈਂਟ ਸਾਡੀ ਪੰਜਾਬ ਪੁਲਿਸ ਸਹੀ ਆ, ਜੇ ਕੋਈ ਪੰਜ ਪਰਸੈਂਟ ਜਿਵੇਂ ਮੇਰੇ ਤੇ ਗਨਮੈਨ ਪਿਆਰਾ ਸਿੰਘ ਨੇ ਕੇਸ ਕੀਤਾ ਹੋਇਆ, ਉਹ ਕਾਲੀ ਭੇਡ ਆ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵਾਂ ਬਈ ਡੀਜੀਪੀ ਸਾਹਿਬ, ਸਖਤੀ ਨਾਲ ਪੇਸ਼ ਆਵੋ ਇਹਨਾਂ ਲੋਕਾਂ ਤੇ। ਕਾਲੀਆਂ ਭੇਡਾਂ ਵੀ Amritpal ਦਾ ਸਾਥ ਦੇ ਰਹੀਆਂ, ਜਿਵੇਂ ਐਸਪੀ, ਸਾਬਕਾ ਐਸਪੀ ਆ ਪ੍ਰਿਥੀਪਾਲ ਸਿੰਘ, ਇਹ ਵੀ ਕਾਲੀ ਭੇਡ ਆ, ਇਹਦੀ ਵੀ ਪੈਨਸ਼ਨ, ਹੁੱਕਾ ਪਾਣੀ ਬੰਦ ਕਰੋ ਇਹਨਾਂ ਦੀ ਵੀ, ਕਿਉਂਕਿ ਕਾਲੀਆਂ ਭੇਡਾਂ ਸਾਨੂੰ ਨਹੀਂ ਚਾਹੀਦੀਆਂ, ਸਾਨੂੰ ਖਾਲਸ ਪੰਜਾਬ ਪੁਲਿਸ ਚਾਹੀਦੀ ਆ। ਕਿਉਂਕਿ ਇਹੋ ਜਿਹੇ ਲੋਕ ਇਹ ਕਦੇ ਪੰਜਾਬ ਸਰਕਾਰ ਦੇ ਖਿਲਾਫ ਬੋਲਦੇ ਰਿਟਾਇਰਡ ਹੋ ਕੇ, ਕਦੇ Amritpal ਦੀਆਂ ਗੱਲਾਂ ਕਰਦੇ ਨੇ, ਇਹ ਸਾਨੂੰ ਮਨਜ਼ੂਰ ਨਹੀਂ ਹੈਗਾ। ਧੰਨਵਾਦ।